ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਆਪਣੀ ਅੱਜ ਦੀ ਪੰਜਾਬੀ ਕਹਾਣੀ, ਰਿਸ਼ਤਿਆਂ ਦੇ ਵਿੱਚ ਜੇ ਕੋਈ ਇੱਕ ਜਾਣਾ ਦੂਜੇ ਨਾਲ ਬੇਈਮਾਨੀ ਕਰਦਾ ਤਾਂ ਉਹਨੂੰ ਆਪਣੀ ਕੀਤੀ ਦਾ ਖਾਮਿਆਜਾ ਇੱਥੇ ਹੀ ਭੁਗਤਣਾ ਪੈਂਦਾ। ਬਹੁਤ ਸੋਹਣੀ ਪਰਿਵਾਰਕ ਕਹਾਣੀ ਆ। ਇੱਕ ਨੌਜਵਾਨ ਜਿਹਦੀ ਉਮਰ 30 ਕੁ ਸਾਲ ਹੈ, ਉਹ ਵਿਦੇਸ਼ ਤੋਂ ਵਾਪਸ ਆਇਆ। ਵਿਦੇਸ਼ ਤੋਂ ਵਾਪਸ ਆ ਕੇ ਉਹ ਆਪਣੇ ਘਰ ਦਾ ਦਰਵਾਜ਼ਾ ਜਦੋਂ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦੇ ਘਰ ਨੂੰ ਬਾਹਰੋਂ ਲੋਕ ਲੱਗਿਆ ਹੋਇਆ ਸੀ ਅਤੇ ਉਹ ਆਪਣੇ ਆਂਢ ਗੁਆਂਢ ਦੇ ਵਿੱਚ ਆਪਣੇ ਮਾਤਾ ਪਿਤਾ ਬਾਰੇ ਪੁੱਛਦਾ ਅਤੇ ਆਂਢੀ ਗੁਆਂਢੀ ਉਹਨੂੰ ਜੋ ਸੱਚਾਈ ਦੱਸਦੇ ਆ, ਉਹ ਸੁਣ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਇਸ ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਤੁਹਾਨੂੰ ਜ਼ਰੂਰ ਦੇਖਣਾ ਪਊਗਾ। ਪਹਿਲਾਂ ਆਪਾਂ ਥੋੜ੍ਹਾ ਪਿੱਛੇ ਚੱਲਦੇ ਹਾਂ। ਰਕੇਸ਼ ਨਾਮ ਦਾ ਇੱਕ 24 ਕੁ ਸਾਲ ਦਾ ਗੱਭਰੂ, ਜਿਹੜਾ ਕਿ ਆਪਣੇ ਪਰਿਵਾਰ ਦੇ ਵਿੱਚ ਆਪਣੇ ਮਾਤਾ ਪਿਤਾ ਅਤੇ ਆਪਣੇ ਭਰਾ ਭਰਜਾਈ ਨਾਲ ਰਹਿੰਦਾ। ਰਕੇਸ਼ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ, ਪਰ ਉਹਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੁੰਦੀ ਆ। ਕਮੀ ਇਹੋ ਜਿਹੀ ਕਿ ਉਹ ਆਪਣੀ ਭਾਬੀ ਦੇ ਨਾਲ ਇੱਕ ਰਿਸ਼ਤੇ ਦੇ ਵਿੱਚ ਬੱਝਿਆ ਹੁੰਦਾ ਅਤੇ ਉਹਦੀ ਭਾਬੀ ਹੈ ਜਿਹੜੀ ਬੜੀ ਤੇਜ਼ ਤਰਾਰ ਹੁੰਦੀ ਆ। ਉਹ ਰਜੇਸ਼ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਉਂਦੀ ਆ। ਰਜੇਸ਼ ਆਪਣੀ ਭਾਬੀ ਦੇ ਇਸ਼ਾਰਿਆਂ 'ਤੇ ਨੱਚਦਾ। ਰਜੇਸ਼ ਜਦੋਂ ਆਪਣੀ ਪੜ੍ਹਾਈ ਕਰ ਹਟਦਾ ਤਾਂ ਉਸ ਤੋਂ ਬਾਅਦ ਉਹਦੇ ਮਾਤਾ ਪਿਤਾ ਨੂੰ ਇਹ ਲੱਗਦਾ ਵੀ ਘਰ ਦੇ ਵਿੱਚ ਜੋ ਹੋ ਰਿਹਾ ਉਹ ਠੀਕ ਨਹੀਂ ਹੈਗਾ, ਵੀ ਇਸ ਤਰ੍ਹਾਂ ਤਾਂ ਘਰ ਦੀ ਇੱਜ਼ਤ ਆ ਜਿਹੜੀ ਉਹ ਤਾਰ-ਤਾਰ ਹੋ ਜੂਗੀ। ਉਹ ਸੋਚਦੇ ਆ ਵੀ ਹੁਣ ਇੱਕ ਘਰ ਦੇ ਵਿੱਚ ਰਹਿੰਦੇ ਆ, ਇਹਨਾਂ ਨੂੰ ਦੂਰ ਵੀ ਕਿਵੇਂ ਕਰੀਏ। ਤਾਂ ਜਿਹੜੇ ਘਰ ਦੇ ਆ ਉਹ ਸੋਚਦੇ ਆ ਵੀ ਆਪਾਂ ਰਜੇਸ਼ ਨੂੰ ਬਾਹਰ ਭੇਜ ਦਿੰਦੇ ਆ। ਚਲੋ, ਜਦੋਂ ਰਜੇਸ਼ ਨੂੰ ਬਾਹਰ ਭੇਜਣ ਦੀ ਗੱਲ ਆਉਂਦੀ ਆ ਤਾਂ ਰਜੇਸ਼ ਆ ਜਿਹੜਾ ਉਹ ਮਨ੍ਹਾ ਕਰ ਦਿੰਦਾ, ਕਿਉਂਕਿ ਉਹ ਆਪਣੀ ਭਾਬੀ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ ਹੁੰਦਾ। ਘਰਦਿਆਂ ਨੂੰ ਬੜਾ ਫਿਕਰ ਹੁੰਦਾ। ਘਰ ਦੇ ਆ ਜਿਹੜੇ ਉਹ ਇੱਕ ਦੋ ਰਿਸ਼ਤੇਦਾਰਾਂ ਕੋਲ ਗੱਲ ਕਰਦੇ ਆ, ਜਿਹੜੇ ਆਪਣੇ ਭਰੋਸੇਯੋਗ ਰਿਸ਼ਤੇਦਾਰ ਹੁੰਦੇ ਆ, ਵੀ ਘਰ ਦੇ ਵਿੱਚ ਆਹ ਗੜਬੜ ਆ, ਵੱਡੀ ਬਹੂ ਤੇਜ਼ ਆ, ਮੁੰਡਾ ਮਗਰ ਲਾਇਆ ਹੋਇਆ। ਵੱਡੇ ਮੁੰਡੇ ਨੂੰ ਪਤਾ ਨਹੀਂ ਪਤਾ ਜਾਂ ਨਹੀਂ ਪਤਾ, ਉਹ ਕੁਛ ਕਹਿੰਦਾ ਨਹੀਂ। ਜੇ ਅਸੀਂ ਵੱਡੇ ਮੁੰਡੇ ਨੂੰ ਦੱਸਦੇ ਹਾਂ ਤਾਂ ਘਰ ਦੇ ਵਿੱਚ ਕਲੇਸ਼ ਹੋਊ। ਤਾਂ ਫਿਰ ਰਿਸ਼ਤੇਦਾਰ ਆ ਜਿਹੜੇ ਉਹਨਾਂ ਨੂੰ ਕਹਿੰਦੇ ਆ ਕਿ ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਆ, ਤੁਸੀਂ ਇੱਦਾਂ ਕਰੋ, ਛੋਟੇ ਦਾ ਵਿਆਹ ਕਰ ਦਿਓ। ਜਦੋਂ ਉਹਦੇ ਘਰ ਵਾਲੀ ਆ ਗਈ, ਆਪੇ ਉਹ ਠੀਕ ਹੋ ਜਾਊਗਾ, ਵੀ ਗੱਲ ਢੱਕੀ ਜਾਊਗੀ। ਚਲੋ, ਰਜੇਸ਼ ਦੇ ਮਾਤਾ ਪਿਤਾ ਰਜੇਸ਼ ਵਾਸਤੇ ਇੱਕ ਕੁੜੀ ਵੇਖਦੇ ਆ। ਕੁੜੀ ਹੈ ਜਿਹੜੀ ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਹੁੰਦੀ, ਪਰ ਸਿਆਣੀ ਹੁੰਦੀ ਆ। ਅਤੇ ਰਜੇਸ਼ ਨੂੰ ਇਹ ਹੁੰਦਾ ਵੀ ਚੱਲ ਜੇ ਘੱਟ ਪੜ੍ਹੀ ਲਿਖੀ ਹੋਊਗੀ ਤਾਂ ਮੈਨੂੰ ਰੋਕੂ ਟੋਕੂਗੀ ਨਹੀਂ, ਵੀ ਮੇਰਾ ਆਪਦੀ ਭਰਜਾਈ ਨਾਲ ਰਿਸ਼ਤਾ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਪਿੰਕੀ ਨਾਮ ਦੀ ਕੁੜੀ ਦਾ ਰਜੇਸ਼ ਦੇ ਨਾਲ ਵਿਆਹ ਹੋ ਜਾਂਦਾ। ਪਿੰਕੀ ਵਿਆਹ ਕੇ ਰਜੇਸ਼ ਦੀ ਪਤਨੀ ਬਣ ਕੇ ਘਰ ਆਉਂਦੀ ਆ। ਤਾਂ ਉਸ ਤੋਂ ਬਾਅਦ ਚਲੋ ਹੌਲੀ ਹੌਲੀ ਪਿੰਕੀ ਸਾਰੀ ਗੱਲ ਨੂੰ ਸਮਝ ਜਾਂਦੀ ਆ, ਕਿਉਂਕਿ ਹੁਣ ਕੋਈ ਵੀ ਬੰਦਾ ਅੰਨ੍ਹਾ ਤਾਂ ਹੁੰਦਾ ਨਹੀਂ।
ਪਿੰਕੀ ਹੈ ਜਿਹੜੀ, ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਤੁਸੀਂ ਜ਼ਿਆਦਾਤਰ ਭਾਬੀ ਦੀ ਸਾਈਡ ਲੈਂਦੇ ਹੋ, ਭਾਬੀ ਦੇ ਕੋਲ ਰਹਿੰਦੇ ਹੋ, ਵੀ ਇਹ ਗੱਲ ਠੀਕ ਨਹੀਂ ਵੀ ਤੁਸੀਂ ਮੈਨੂੰ ਘੱਟ ਇੰਪੋਰਟੈਂਸ ਦਿੰਦੇ ਹੋ, ਹੈ ਨਾ, ਵੀ ਤੁਸੀਂ ਹਰ ਗੱਲ 'ਚ ਭਾਬੀ ਦੀ ਮੇਰ ਕਰਦੇ ਹੋ, ਉਹਦਾ ਪੱਖ ਕਰਦੇ ਹੋ, ਵੀ ਕੀ ਗੱਲ ਹੈ ਇਹੋ ਜਿਹੀ। ਤਾਂ ਜਿਹੜਾ ਰਜੇਸ਼ ਆ, ਉਹ ਪਿੰਕੀ ਨੂੰ ਕੁੱਟ ਦਿੰਦਾ, ਗੱਲ ਗੱਲ 'ਤੇ ਆਨੇ ਬਹਾਨੇ ਕਰਕੇ ਉਹਨੂੰ ਕੁੱਟਦਾ ਮਾਰਦਾ, ਉਹਦੀ ਗੱਲ ਨਹੀਂ ਮੰਨਦਾ। ਅਤੇ ਪਿੰਕੀ ਹੈ ਜਿਹੜੀ, ਉਹ ਇਹ ਗੱਲ ਸਮਝ ਜਾਂਦੀ ਆ ਵੀ ਇਹਦਾ ਆਪਣੀ ਭਾਬੀ ਦੇ ਨਾਲ ਚੱਕਰ ਆ। ਇੱਕ ਦਿਨ ਪਿੰਕੀ ਦੇ ਪੇਟ ਦੇ ਵਿੱਚ ਕਾਫੀ ਦਰਦ ਹੋ ਰਿਹਾ ਹੁੰਦਾ ਅਤੇ ਰਜੇਸ਼ ਬਾਹਰੋਂ ਆਉਂਦਾ। ਉਹ ਰਜੇਸ਼ ਨੂੰ ਕਹਿੰਦੀ ਹੈ ਕਿ ਰਜੇਸ਼, ਮੇਰੀ ਸਿਹਤ ਠੀਕ ਨਹੀਂ, ਮੈਨੂੰ ਡਾਕਟਰ ਦੇ ਲੈ ਜਾ। ਤਾਂ ਜਦੋਂ ਉਦੋਂ ਉਹ ਹੈ ਨਾ ਆਪਦੀ ਘਰਵਾਲੀ ਨੂੰ ਡਾਕਟਰ ਦੇ ਲੈ ਕੇ ਜਾਂਦਾ, ਤਾਂ ਉਦੋਂ ਹੀ ਉਹਦੀ ਭਰਜਾਈ ਆ ਕੇ ਕਹਿੰਦੀ, ਰਜੇਸ਼, ਤੇਰਾ ਭਤੀਜਾ ਨਾ ਸਕੂਲੋਂ ਨਹੀਂ ਆਇਆ, ਐਂ ਕਰ ਤੂੰ ਉਹਨੂੰ ਸਕੂਲੋਂ ਲੈ ਕੇ ਆ। ਰਜੇਸ਼ ਆਪਣੇ ਘਰਵਾਲੀ ਨੂੰ ਉੱਥੇ ਹੀ ਛੱਡਦਾ ਅਤੇ ਆਪਣੇ ਭਤੀਜੇ ਨੂੰ ਲੈਣ ਸਕੂਲੋਂ ਚਲਿਆ ਜਾਂਦਾ। ਅਤੇ ਪਿੰਕੀ ਦੇ ਇੰਨਾ ਜ਼ਿਆਦਾ ਦਰਦ ਹੁੰਦਾ ਵੀ ਉਹ ਦਰਦ ਨਾਲ ਮਿਲ ਰਹੀ ਹੁੰਦੀ ਆ। ਉਹ ਸੋਚਦੀ ਆ ਵੀ ਮੈਂ ਇਹੋ ਜਿਹੇ ਬੰਦੇ ਤੋਂ ਕੀ ਕਰਾਉਣਾ, ਜਿਹੜਾ ਬੰਦਾ ਮੇਰੀ ਕਦਰ ਹੀ ਨਹੀਂ ਕਰਦਾ, ਵੀ ਉਹਨੂੰ ਮੇਰੇ ਨਾਲੋਂ ਆਪਣਾ ਭਤੀਜਾ ਪਿਆਰਾ ਹੋ ਗਿਆ। ਚਲੋ ਭਤੀਜੇ ਭਤੀਜੀਆਂ ਸਭ ਨੂੰ ਪਿਆਰੇ ਹੁੰਦੇ ਆ, ਪਰ ਉਹਨੇ ਬੱਚੇ ਨੇ ਸਕੂਲੋਂ ਆ ਹੀ ਜਾਣਾ ਸੀ, ਉਹ ਨਾ ਲੈ ਕੇ ਆਉਂਦਾ, ਕੋਈ ਹੋਰ ਲੈ ਆਉਂਦਾ, ਉਹਦਾ ਜੇਠ ਲੈ ਆਉਂਦਾ, ਵੀ ਮੈਨੂੰ ਐਂ ਛੱਡ ਗਿਆ, ਵੀ ਇਨ ਫਿਊਚਰ ਫਿਰ ਇਹਨੇ ਤਾਂ ਮੇਰਾ ਕੁਛ ਵੀ ਨਹੀਂ ਕਰਨਾ ਹੈਗਾ, ਕੋਈ ਜ਼ਿੰਮੇਵਾਰੀ ਨਹੀਂ ਸਾਂਭਣੀ। ਚਲੋ ਉਹਨਾਂ ਨੂੰ ਗੁੱਸਾ ਆਉਂਦਾ, ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੇਰੇ ਦਰਦ ਹੋ ਰਿਹਾ। ਚਲੋ ਉਹਦੀ ਸੱਸ ਉਹਨੂੰ ਡਾਕਟਰ ਦੇ ਲੈ ਜਾਂਦੀ ਆ। ਪਿੰਕੀ ਆ ਜਿਹੜੀ, ਉਹ ਦਵਾਈ ਲੈ ਕੇ, ਟੀਕਾ ਲਵਾ ਕੇ ਆਪਣੀ ਸੱਸ ਦੇ ਨਾਲ ਵਾਪਸ ਆ ਜਾਂਦੀ ਆ। ਅਤੇ ਵਾਪਸ ਆਉਂਦਿਆਂ ਨੂੰ ਜਿਹੜੀ ਪਿੰਕੀ ਦੀ ਜਠਾਣੀ ਆ, ਉਹ ਰਜੇਸ਼ ਨੂੰ ਸੌ ਸੌ ਲੂਤੀਆਂ ਲਾਉਂਦੀ ਆ ਅਤੇ ਰਜੇਸ਼ ਪਿੰਕੀ ਦੇ ਦੋ ਤਿੰਨ ਚਪੇੜਾਂ ਮਾਰਦਾ। ਹੁਣ ਪਿੰਕੀ ਦੇ ਬਰਦਾਸ਼ਤ ਤੋਂ ਗੱਲ ਬਾਹਰ ਹੋ ਜਾਂਦੀ ਹੈ ਅਤੇ ਉਹ ਆਪਣੇ ਪੇਕੇ ਘਰ ਚਲੀ ਜਾਂਦੀ ਆ। ਰਹਿ ਜਾਂਦੇ ਆ ਘਰ ਦੇ ਵਿੱਚ ਰਜੇਸ਼, ਉਹਦਾ ਭਰਾ ਭਰਜਾਈ ਅਤੇ ਉਹਦੇ ਮੰਮੀ ਪਾਪਾ। ਪਿੰਕੀ ਦੀ ਸੱਸ ਨੇ ਉਹਨੂੰ ਬੜਾ ਸਮਝਾਇਆ ਸੀ ਕਿ ਤੂੰ ਨਾ ਜਾ, ਪਰ ਪਿੰਕੀ ਕਹਿੰਦੀ ਕਿ ਮੰਮੀ, ਮੈਂ ਜਿਹੜੇ ਬੰਦੇ ਨਾਲ ਵਿਆਹ ਕੇ ਆਈ ਹਾਂ, ਜਦੋਂ ਉਹੀ ਨਹੀਂ ਮੇਰਾ, ਮੈਂ ਕੀ ਕਰਨਾ ਰਹਿ ਕੇ। ਚਲੋ ਉਹ ਵੀ ਸੋਚਦੇ ਆ ਵੀ ਅਸੀਂ ਇਹਨੂੰ ਵਿਚਾਰੀ ਨੂੰ ਕਿਉਂ ਰੱਖੀਏ, ਵੀ ਆਪੇ ਕਦੇ ਠੀਕ ਹੋ ਜਾਊਗਾ। ਤਾਂ ਚਲੋ ਹੁਣ ਜਿਹੜਾ ਰਜੇਸ਼ ਆ, ਉਹਨੂੰ ਖੁੱਲ੍ਹ ਹੋ ਗਈ ਸੀ ਆਪਦੀ ਭਰਜਾਈ ਦੇ ਨਾਲ, ਉਹ ਉਸੇ ਤਰ੍ਹਾਂ ਹੀ ਹੈ ਨਾ ਰਹਿੰਦਾ ਸੀ। ਪਰ ਹੌਲੀ ਹੌਲੀ ਰਜੇਸ਼ ਦੀ ਭਰਜਾਈ ਹੈ ਜਿਹੜੀ, ਉਹ ਰਜੇਸ਼ ਨੂੰ ਕਹਿੰਦੀ ਹੈ ਕਿ ਰਜੇਸ਼, ਇੱਥੇ ਆਪਣੀ ਇੰਨੀ ਕਮਾਈ ਨਹੀਂ ਹੈਗੀ, ਤੂੰ ਬਾਹਰ ਚਲਿਆ ਜਾ। ਜੇ ਤੂੰ ਬਾਹਰ ਜਾਵੇਂਗਾ, ਕਮਾਈ ਕਰੇਂਗਾ, ਆਪਾਂ ਵਧੀਆ ਘਰ ਬਣਾ ਲਾਂਗੇ ਅਤੇ ਉਸ ਤੋਂ ਬਾਅਦ ਤੂੰ ਕੁਛ ਕੁ ਸਾਲ ਲਾ ਕੇ ਵਾਪਸ ਆ ਜੀਂ। ਅਤੇ ਚਲੋ ਰਜੇਸ਼ ਆ ਜਿਹੜਾ, ਉਹ ਆਪਣੀ ਭਾਬੀ ਦੀ ਗੱਲ ਮੰਨ ਕੇ ਵਿਦੇਸ਼ ਚਲਿਆ ਜਾਂਦਾ। ਵਿਦੇਸ਼ ਜਾਣ ਲੱਗਿਆ ਉਹ ਆਪਣੀ ਪਤਨੀ ਨੂੰ ਵੀ ਮਿਲ ਕੇ ਨਹੀਂ ਜਾਂਦਾ। ਵਿਦੇਸ਼ ਜਾ ਕੇ ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਅਤੇ ਇੱਥੇ ਪੈਸੇ ਭੇਜਣ ਲੱਗ ਜਾਂਦਾ। ਪੈਸੇ ਆ ਜਿਹੜੇ, ਉਹ ਆਪਦੀ ਭਰਜਾਈ ਦੇ ਅਕਾਊਂਟ 'ਚ ਭੇਜਦਾ। ਉਹਦੀ ਭਰਜਾਈ ਨੇ ਹੌਲੀ ਹੌਲੀ ਸਾਰੀਆਂ ਚੀਜ਼ਾਂ 'ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਜਿਹੜਾ ਰਜੇਸ਼ ਦਾ ਭਰਾ ਸੀ, ਉਹ ਬਿਲਕੁਲ ਸੁੰਨ ਬੰਦਾ ਸੀ। ਉਹਦੇ ਘਰ ਵਾਲੀ ਜੋ ਕਹਿੰਦੀ ਸੀ, ਉਹ ਉਹੀ ਕਰਦਾ ਸੀ। ਘਰ ਵਾਲੀ ਤੋਂ ਡਰਦਾ ਕਹਿ ਲਓ ਜਾਂ ਨਾ ਸਮਝ ਕਹਿ ਲਓ ਜਾਂ ਜ਼ਿਆਦਾ ਹੀ ਨਰਮ ਕਹਿ ਲਓ।
ਚਲੋ ਘਰ ਦੇ ਵਿੱਚ ਹੈ ਨਾ, ਜਦੋਂ ਇੱਕ ਔਰਤ ਦੀ ਚੱਲਦੀ ਹੋਵੇ, ਤੇਜ਼ ਤਰਾਰ ਔਰਤ ਦੀ ਚੱਲਦੀ ਹੋਵੇ, ਤੇ ਦੂਜੇ ਮੈਂਬਰਾਂ ਦਾ ਕੀ ਬਣਨਾ ਸੀ। ਹੁਣ ਹੌਲੀ ਹੌਲੀ ਪਿੰਕੀ ਹੈ ਜਿਹੜੀ, ਉਹ ਆਪਣੇ ਸੱਸ ਸਹੁਰੇ ਨੂੰ ਵਿਸ਼ਵਾਸ 'ਚ ਲੈਂਦੀ ਹੈ। ਇੱਕ ਦਿਨ ਉਹਨਾਂ ਨੂੰ ਕਹਿੰਦੀ ਹੈ ਕਿ ਪੈਨਸ਼ਨ ਦੀ ਨਵੀਂ ਸਕੀਮ ਆਈ ਹੈ, ਤੁਹਾਡੀ ਪੈਨਸ਼ਨ ਵੱਜਣੀ ਆ। ਉਹਨਾਂ ਨੂੰ ਫਾਰਮ ਭਰਨ ਦੇ ਬਹਾਨੇ ਕਚਹਿਰੀਆਂ 'ਚ ਲੈ ਜਾਂਦੀ ਆ ਤੇ ਜਿਹੜੀ ਵੀ ਪ੍ਰੋਪਰਟੀ ਹੁੰਦੀ ਆ, ਉਹ ਸਾਰੀ ਆਪਣੇ ਨਾਮ ਕਰਵਾ ਲੈਂਦੀ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਜਦੋਂ ਉਹਨੂੰ ਇਹ ਲੱਗਦਾ ਵੀ ਹੁਣ ਮੇਰੇ ਸੱਸ ਸਹੁਰਾ ਜਿਹੜੇ ਉਹ ਬੇਕਾਰ ਹੋ ਗਏ ਆ, ਉਹ ਆਪਣੇ ਸੱਸ ਸਹੁਰੇ ਨੂੰ ਘਰੋਂ ਕੱਢ ਦਿੰਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਜਿਹੜੀ ਪ੍ਰੋਪਰਟੀ ਆ ਤੁਸੀਂ ਮੇਰੇ ਨਾਂ ਕਰ ਦਿੱਤੀ ਆ, ਹੁਣ ਤੁਹਾਡਾ ਇਸ ਘਰ ਦੇ ਵਿੱਚ ਕੋਈ ਲੋੜ ਨਹੀਂ, ਤੁਸੀਂ ਚਲੇ ਜਾਓ। ਉਹਦੇ ਸੱਸ ਸਹੁਰਾ ਬੜਾ ਵਾਸਤਾ ਪਾਉਂਦੇ ਆ, ਪਰ ਉਹ ਇੰਨੀ ਨਿਰਦਈ ਹੁੰਦੀ ਆ ਕਿ ਉਹ ਉਹਨਾਂ ਦੀ ਗੱਲ ਨਹੀਂ ਸੁਣਦੀ। ਉਹਨਾਂ ਨੂੰ ਕਹਿੰਦੀ ਤੁਸੀਂ ਜਿੱਥੇ ਮਰਜ਼ੀ ਜਾ ਕੇ ਰਹੋ। ਤੇ ਹੌਲੀ ਹੌਲੀ ਉਹ ਰਜੇਸ਼ ਦਾ ਦਿੱਤਾ ਜਿਹੜਾ ਪੈਸਾ ਹੁੰਦਾ ਆਪਦੇ ਕਬਜ਼ੇ 'ਚ ਕਰਕੇ ਉਹ ਰਜੇਸ਼ ਨਾਲ ਵੀ ਗੱਲਬਾਤ ਆ ਜਿਹੜੀ ਬੰਦ ਕਰ ਦਿੰਦੀ ਆ। ਘਰ ਦੇ ਵਿੱਚ ਉਹਦੀ ਪੂਰੀ ਚੱਲਦੀ ਹੁੰਦੀ ਆ, ਆਪਦੇ ਘਰ ਵਾਲੇ ਨੂੰ ਉਹ ਦਬਾ ਕੇ ਰੱਖਦੀ ਆ। ਮਹਿੰਗੇ ਮਹਿੰਗੇ ਸੂਟ ਪਾਉਣੇ, ਬਾਹਰ ਜਾਣਾ, ਤੁਰਨਾ ਫਿਰਨਾ, ਇਸੇ ਤਰ੍ਹਾਂ ਉਹ ਅਵਾਰਾਗਰਦੀ ਕਰਦੀ ਆ। ਤਾਂ ਚਲੋ ਰਜੇਸ਼ ਆ ਜਿਹੜਾ ਉਹ ਕਾਫੀ ਮਿਹਨਤ ਕਰਨ ਤੋਂ ਬਾਅਦ ਜਦੋਂ ਉਹਨੂੰ ਐਂ ਲੱਗਦਾ ਮੈਂ ਵਾਹਵਾ ਪੈਸਾ ਕਮਾ ਕੇ ਭੇਜਤਾ, ਤੇ ਉਹਨੂੰ ਇਹ ਲੱਗਦਾ ਵੀ ਭਾਬੀ ਆ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ ਗੀ, ਆਪਦੀ ਪਤਨੀ ਦਾ ਤਾਂ ਬਿਲਕੁਲ ਵੀ ਖਿਆਲ ਨਹੀਂ ਰੱਖਦਾ ਸੀ। ਤੇ ਚਲੋ ਉਸ ਤੋਂ ਬਾਅਦ 2-3 ਸਾਲਾਂ ਬਾਅਦ ਉਹਨੂੰ ਐਂ ਲੱਗਦਾ ਵੀ ਮੈਂ ਘਰ ਜਾਵਾਂ ਵਾਪਸ, ਵੀ ਘਰ ਦੇ ਹਾਲਾਤ ਵੇਖਾਂ ਜਾ। ਉਹ ਆਪਣੀ ਟਿਕਟ ਕਰਾਉਂਦਾ ਤੇ ਵਾਪਸ ਇੰਡੀਆ ਆ ਜਾਂਦਾ। ਇੰਡੀਆ ਆ ਕੇ ਵਾਪਸ ਉਹ ਆਪਣੇ ਘਰ ਆਉਂਦਾ। ਘਰ ਆ ਕੇ ਉਹ ਵੇਖਦਾ ਵੀ ਉਹਦੇ ਘਰ ਨੂੰ ਬਾਹਰੋਂ ਤਾਲਾ ਲੱਗਿਆ ਹੁੰਦਾ। ਉਹ ਆਂਢ ਗੁਆਂਢ ਦੇ ਵਿੱਚ ਪੁੱਛਦਾ ਤੇ ਆਂਢੀ ਗੁਆਂਢੀ ਉਹਨੂੰ ਕਹਿੰਦੇ ਆ ਵੀ ਤੂੰ ਇੰਨੇ ਸਾਲਾਂ ਤੋਂ ਆਇਆ ਤੇ ਘਰ ਵਾਲੀ ਤੇਰੀ ਪਹਿਲਾਂ ਦੀ ਗਈ ਹੋਈ ਆ, ਮਾਂ ਪਿਓ ਤੇਰੇ ਘਰੋਂ ਹੈ ਨਾ ਤੇਰੀ ਭਰਜਾਈ ਨੇ ਕੱਢ ਤੇ ਵੀ ਤੈਨੂੰ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦਾ ਵੀ ਮੇਰੇ ਮਾਂ ਪਿਓ ਨੇ ਤਾਂ ਮੇਰੇ ਨਾਲ ਕਦੇ ਗੱਲ ਹੀ ਨਹੀਂ ਕੀਤੀ, ਸ਼ੁਰੂ ਸ਼ੁਰੂ 'ਚ ਸਾਡੀ ਗੱਲ ਹੁੰਦੀ ਸੀ ਤੇ ਲੋਕਾਂ ਨੂੰ ਪਤਾ ਸੀ ਹੈ ਨਾ ਵੀ ਇਹ ਭਰਜਾਈ ਦੇ ਪਿੱਛੇ ਲੱਗਿਆ ਹੋਇਆ। ਤੇ ਕਈ ਲੋਕਾਂ ਨੇ ਉਹਨੂੰ ਕਹਿ ਵੀ ਦਿੱਤਾ ਵੀ ਜਿਹੜੀ ਭਰਜਾਈ ਦੇ ਤੂੰ ਸਾਹਾਂ 'ਚ ਸਾਹ ਲੈਂਦਾ ਸੀ ਵੀ ਉਸੇ ਭਰਜਾਈ ਨੇ ਤੇਰੇ ਮਾਂ ਪਿਓ ਨੂੰ ਘਰੋਂ ਕੱਢਤਾ ਤੇ ਆਪ ਉਹ ਕਿਤੇ ਹੋਰ ਚਲੇ ਗਏ ਆ। ਇਹ ਗੱਲ ਸੁਣ ਕੇ ਰਜੇਸ਼ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹਨੂੰ ਬੜਾ ਦੁੱਖ ਹੁੰਦਾ ਤੇ ਉਹ ਆਂਢੀਆਂ ਗੁਆਂਢੀਆਂ ਨੂੰ ਪੁੱਛਦਾ ਵੀ ਤੁਹਾਨੂੰ ਪਤਾ ਹੋਵੇ ਮੇਰੇ ਮਾਂ ਪਿਓ ਕਿੱਥੇ ਨੇ। ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਉਹ ਕਿੱਥੇ ਚਲੇ ਗਏ ਆ, ਵੀ ਪਰ ਉਹ ਬੜੀ ਮਾੜੀ ਹਾਲਤ 'ਚ ਗਏ ਆ। ਤੇ ਉਹਨੂੰ ਬੜਾ ਦੁੱਖ ਹੁੰਦਾ ਤੇ ਉਹ ਕੀ ਸੋਚਦਾ ਵੀ ਹੁਣ ਮੈਨੂੰ ਪਿੰਕੀ ਕੋਲ ਜਾਣਾ ਚਾਹੀਦਾ, ਵੀ ਪਿੰਕੀ ਤੋਂ ਮਾਫੀ ਮੰਗਣੀ ਚਾਹੀਦੀ ਆ। ਉਹ ਕੀ ਕਰਦਾ, ਉਹ ਰੇਲਵੇ ਸਟੇਸ਼ਨ 'ਤੇ ਜਾਂਦਾ। ਰੇਲਵੇ ਸਟੇਸ਼ਨ 'ਤੇ ਉਹਨੂੰ ਇਹ ਸੀ ਵੀ ਟ੍ਰੇਨ ਲੈ ਕੇ ਮੈਂ ਆਪਣੇ ਸਹੁਰੇ ਘਰ ਜਾਊਂ। ਤੇ ਰੇਲਵੇ ਸਟੇਸ਼ਨ 'ਤੇ ਜਾ ਕੇ ਉਹ ਕੀ ਵੇਖਦਾ ਕਿ ਉਹਦੇ ਘਰ ਵਾਲੀ ਪਿੰਕੀ, ਜਿਹਦੀ ਗੋਦੀ ਇੱਕ ਕੁੜੀ ਚੱਕੀ ਹੋਈ ਆ, ਤੇ ਨਾਲ ਉਹਦੇ ਮਾਂ ਪਿਓ ਆ ਜਿਹੜੇ ਉਹ ਰੇਲਵੇ ਸਟੇਸ਼ਨ 'ਤੇ ਭੀਖ ਮੰਗ ਰਹੇ ਆ। ਅਸਲ ਦੇ ਵਿੱਚ ਕੀ ਹੋਇਆ ਸੀ ਕਿ ਪਿੰਕੀ ਜਦੋਂ ਆਪਣੇ ਪੇਕੇ ਘਰ ਚਲੀ ਗਈ ਸੀ, ਉਸ ਤੋਂ ਬਾਅਦ ਉਦੋਂ ਉਹ ਪ੍ਰੈਗਨੈਂਟ ਸੀ। ਉਹਨੇ ਕਦੇ ਵੀ ਇਹ ਗੱਲ ਆਪਣੇ ਪਤੀ ਨਾਲ ਨਹੀਂ ਕੀਤੀ ਕਿਉਂਕਿ ਉਹ ਗੁੱਸੇ ਹੋ ਕੇ ਚਲੀ ਗਈ ਸੀ। ਜਦੋਂ ਉਹ ਪ੍ਰੈਗਨੈਂਟ ਹੋਈ ਤੇ ਉਹਦੇ ਬੱਚਾ ਹੋਣ ਵਾਲਾ ਸੀ, ਤਾਂ ਜਿਹੜੀ ਪਿੰਕੀ ਦੀ ਭਰਜਾਈ ਆ ਉਹ ਵੀ ਉਹਨੂੰ ਘਰੋਂ ਕੱਢ ਦਿੰਦੀ ਆ।
ਉਹਨੂੰ ਕਹਿੰਦੀ ਵੀ ਤੂੰ ਆਪਦੇ ਘਰ ਵਾਲੇ ਦੇ ਘਰੇ ਜਾ, ਵੀ ਤੂੰ ਇੱਥੇ ਕਿਉਂ ਸਾਡੇ 'ਤੇ ਬੋਝ ਬਣੀ ਆ? ਉੱਤੋਂ ਤੂੰ ਪ੍ਰੈਗਨੈਂਟ ਆ, ਤੇਰੇ ਬੱਚਾ ਹੋ ਜੂ, ਅਸੀਂ ਤੇਰਾ ਖਰਚਾ ਕਿੱਥੋਂ ਚੱਕਾਂਗੇ? ਤਾਂ ਪਿੰਕੀ ਵਿਚਾਰੀ ਕੀ ਕਰਦੀ ਆ ਕਿ ਉਹ ਰੇਲਵੇ ਸਟੇਸ਼ਨ 'ਤੇ ਆ ਕੇ ਭੀਖ ਮੰਗਣੀ ਸ਼ੁਰੂ ਕਰ ਦਿੰਦੀ ਆ। ਉਹਨੂੰ ਇਹ ਲੱਗਦਾ ਵੀ ਭੀਖ ਮੰਗ ਕੇ ਹੀ ਮੈਂ ਕਮਾ ਸਕਦੀ ਹਾਂ, ਹੋਰ ਮੈਂ ਆਪਣੇ ਬੱਚੇ ਲਈ ਹੈ ਨਾ ਕੀ ਕਰ ਸਕਦੀ ਹਾਂ। ਅਤੇ ਜਦੋਂ ਉਹ ਰੇਲਵੇ ਸਟੇਸ਼ਨ 'ਤੇ ਆਉਂਦੀ ਆ ਅਤੇ ਉਹ ਆਪਣੇ ਮਾਤਾ ਪਿਤਾ ਦੀ, ਸੱਸ ਸਹੁਰੇ ਦੀ ਹਾਲਤ ਵੇਖਦੀ ਆ, ਕਿਉਂਕਿ ਉਹਦੇ ਸੱਸ ਸਹੁਰਾ ਵੀ ਰੇਲਵੇ ਸਟੇਸ਼ਨ 'ਤੇ ਭੀਖ ਮੰਗ ਰਹੇ ਹੁੰਦੇ ਆ। ਫਿਰ ਉਹਨਾਂ ਨੂੰ ਪੁੱਛਦੀ ਆ ਤਾਂ ਉਹ ਦੱਸਦੇ ਆ ਕਿ ਪੁੱਤਰ, ਤੇਰੀ ਜਠਾਣੀ ਨੇ ਸਾਡੇ ਨਾਲ ਇੱਦਾਂ ਕੀਤੀ, ਸਾਰੀ ਪ੍ਰੋਪਰਟੀ ਨਾਂ ਲਵਾ ਕੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ ਅਤੇ ਰਜੇਸ਼ ਆ ਜਿਹੜਾ ਉਹ ਬਾਹਰ ਚਲਿਆ ਗਿਆ। ਬਾਹਰ ਜਾ ਕੇ ਜਿਹੜੇ ਉਹ ਪੈਸੇ ਭੇਜਦਾ ਵੀ ਉਹ ਵੱਡੀ ਹੀ ਰੱਖਦੀ ਆ, ਵੀ ਤੈਨੂੰ ਤਾਂ ਪਤਾ ਹੀ ਆ। ਤਾਂ ਫਿਰ ਉਹ ਕਹਿੰਦੀ ਵੀ ਦੇਖੋ ਮੰਮੀ ਪਾਪਾ, ਤੁਹਾਨੂੰ ਉਹਨਾਂ ਨੇ ਬੇਗਾਨੇ ਕਰਤਾ, ਪਰ ਮੇਰੇ ਲਈ ਤੁਸੀਂ ਮੇਰੇ ਮਾਂ-ਬਾਪ ਦੇ ਸਮਾਨ ਹੋ। ਮੈਨੂੰ ਤੁਹਾਡੇ ਸਹਾਰੇ ਦੀ ਲੋੜ ਆ, ਕਿਉਂਕਿ ਇਕੱਲੀ ਔਰਤ ਨੂੰ ਦੇਖ ਕੇ ਲੋਕ ਤਕਾਉਂਦੇ ਆ, ਅਤੇ ਆਪਾਂ ਸਾਰੇ ਰਲ ਕੇ ਇੱਥੇ ਹੀ ਰਹਾਂਗੇ। ਉਹ ਇੱਕ ਨਿੱਕੀ ਜਿਹੀ ਝੌਂਪੜੀ ਟਾਈਪ ਬਣਾਉਂਦੇ ਆ, ਲੱਕੜਾਂ ਗੱਡ ਕੇ ਉੱਤੇ ਤਰਪਾਲ ਜਿਹੀ ਪਾ ਲੈਂਦੇ ਆ ਅਤੇ ਉਸੇ ਝੌਂਪੜੀ ਦੇ ਵਿੱਚ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ। ਫਿਰ ਉਹ ਆਪਣੇ ਸੱਸ ਸਹੁਰੇ ਨੂੰ ਦੱਸਦੀ ਆ ਹੈ ਨਾ ਕਿ ਆਹ ਤੁਹਾਡੀ ਪੋਤੀ ਆ, ਵੀ ਜਦੋਂ ਮੈਂ ਇੱਥੋਂ ਗਈ ਤਾਂ ਮੈਂ ਪ੍ਰੈਗਨੈਂਟ ਸੀ, ਵੀ ਮੇਰੀ ਭਰਜਾਈ ਨੇ ਵੀ ਮੈਨੂੰ ਰੱਖਿਆ ਨਹੀਂ। ਤਾਂ ਫਿਰ ਉਹ ਇੱਕ ਦੂਜੇ ਦਾ ਸਹਾਰਾ ਬਣਦੇ ਆ। ਹੁਣ ਜਦੋਂ ਰਜੇਸ਼ ਰੇਲਵੇ ਸਟੇਸ਼ਨ 'ਤੇ ਜਾਂਦਾ ਅਤੇ ਉਹਨਾਂ ਨੂੰ ਇਕੱਠਿਆਂ ਨੂੰ ਵੇਖਦਾ ਅਤੇ ਉਹਨਾਂ ਨੂੰ ਵੇਖ ਕੇ ਉਹਦੇ ਰੋਂਗਟੇ ਖੜ੍ਹੇ ਹੁੰਦੇ ਆ ਵੀ ਮੇਰੇ ਮਾਂ ਪਿਓ ਅਤੇ ਨਾਲ ਪਿੰਕੀ, ਵੀ ਪਿੰਕੀ ਦੇ ਗੋਦੀ ਬੱਚੀ ਚੱਕੀ ਹੁੰਦੀ ਆ ਹੈ ਨਾ, ਅਤੇ ਉਹਨਾਂ ਦਿਮਾਗ ਘੁੰਮ ਜਾਂਦਾ ਉਹਦਾ। ਚੱਲ ਜਦੋਂ ਉਹ ਉਹਨਾਂ ਦੇ ਨੇੜੇ ਜਾਂਦਾ ਅਤੇ ਉਹਨਾਂ ਨੂੰ ਨੇੜੇ ਜਾ ਕੇ ਪੁੱਛਦਾ ਵੀ ਤੁਸੀਂ ਸਾਰੇ ਇੱਥੇ ਕਿਵੇਂ, ਤੁਹਾਡੀ ਇਹ ਹਾਲਤ ਕਿਵੇਂ ਹੋਈ? ਤਾਂ ਫਿਰ ਰਜੇਸ਼ ਦੇ ਮੰਮੀ ਪਾਪਾ ਉਹਨੂੰ ਲਾਹਨਤਾਂ ਪਾਉਂਦੇ ਆ, ਉਹਨੂੰ ਕਹਿੰਦੇ ਆ ਕਿ ਤੇਰੀ ਵਜ੍ਹਾ ਨਾਲ ਇਹ ਸਾਰਾ ਕੁਛ ਹੋਇਆ, ਜੇ ਤੂੰ ਆਪਣੀ ਭਰਜਾਈ ਦੇ ਗਲਤ ਚੱਕਰ ਦੇ ਵਿੱਚ ਫਸਿਆ ਤਾਂ ਕਰਕੇ ਆਪਣਾ ਪਰਿਵਾਰ ਅੱਜ ਇਸ ਹਾਲਤ ਦੇ ਵਿੱਚ ਆ। ਉਹ ਦੱਸਦੇ ਆ ਕਿ ਤੇਰੀ ਭਰਜਾਈ ਨੇ ਤੈਨੂੰ ਯੂਜ਼ ਕਰਨਾ ਸੀ, ਪੈਸੇ ਸਾਰੇ ਉਹਨੇ ਰੱਖ ਲਏ, ਪ੍ਰੋਪਰਟੀ ਵੀ ਨਾਮ ਕਰਵਾ ਲਈ ਅਤੇ ਸਾਨੂੰ ਘਰੋਂ ਕੱਢਤਾ, ਅਤੇ ਆਹ ਤੇਰੇ ਘਰ ਵਾਲੀ ਚੰਗੀ ਆ ਜਿਹੜੀ ਕਿ ਵਿਚਾਰੀ ਬਿਨਾਂ ਕਿਸੇ ਲਾਲਚ ਸਵਾਰਥ ਦੇ ਸਾਡੇ ਨਾਲ ਰਹਿੰਦੀ ਆ ਅਤੇ ਸਾਡੇ ਨਾਲ ਹੈ ਨਾ ਸਾਨੂੰ ਸੰਭਾਲਦੀ ਵੀ ਆ। ਰਜੇਸ਼ ਉਹਨਾਂ ਸਾਰਿਆਂ ਤੋਂ ਮਾਫੀ ਮੰਗਦਾ ਅਤੇ ਉਹਨਾਂ ਨੂੰ ਕਹਿੰਦਾ ਕਿ ਮੈਂ ਮਾਫੀ ਦੇ ਲਾਇਕ ਤਾਂ ਹੈ ਨਹੀਂ, ਪਰ ਮੈਂ ਚਾਹੁੰਦਾ ਕਿ ਆਪਾਂ ਆਪਣੇ ਪਰਿਵਾਰ ਨੂੰ ਜੋੜੀਏ। ਜੋ ਮੇਰੇ ਤੋਂ ਗਲਤੀ ਹੋਈ ਆ ਉਹ ਮਾਫੀ ਦੇ ਲਾਇਕ ਨਹੀਂ, ਪਰ ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਨਾਲ ਰੱਖਣਾ ਚਾਹੁੰਦਾ। ਤਾਂ ਪਿੰਕੀ ਹੈ ਜਿਹੜੀ ਉਹ ਬਹੁਤ ਸੋਫਟ ਹਾਰਟਡ ਹੁੰਦੀ ਆ, ਉਹ ਆਪਣੇ ਪਤੀ ਨੂੰ ਮਾਫ ਕਰ ਦਿੰਦੀ ਆ ਅਤੇ ਮਾਂ ਪਿਓ ਤਾਂ ਆਪਣੇ ਬੱਚਿਆਂ ਨੂੰ ਮਾੜੇ ਜਿਹੇ ਨਾਲ ਹੈ ਨਾ ਪਿਘਲ ਜਾਂਦਾ ਉਹਨਾਂ ਦਾ ਦਿਲ, ਮਾਫ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਉੱਥੋਂ ਦੂਜੇ ਸ਼ਹਿਰ ਦੇ ਵਿੱਚ ਚਲਿਆ ਜਾਂਦਾ। ਬਾਹਰੋਂ ਉਹ ਆਇਆ ਹੁੰਦਾ, ਪਰ ਉਹਦੇ ਕੋਲ ਪੈਸਾ ਕੋਈ ਨਹੀਂ ਹੁੰਦਾ, ਕਿਉਂਕਿ ਸਾਰੇ ਪੈਸੇ ਉਹਨੇ ਆਪਣੀ ਭਾਬੀ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕੀਤੇ ਹੁੰਦੇ ਆ। ਫਿਰ ਉਹ ਨਾਲ ਦੇ ਸ਼ਹਿਰ ਦੇ ਵਿੱਚ ਜਾ ਕੇ ਸਬਜ਼ੀ ਮੰਡੀ ਦੇ ਨੇੜੇ ਇੱਕ ਮਕਾਨ ਕਿਰਾਏ 'ਤੇ ਲੈਂਦਾ ਅਤੇ ਉਹ ਸਬਜ਼ੀ ਵੇਚਣੀ ਸ਼ੁਰੂ ਕਰਦਾ। ਸਬਜ਼ੀ ਮੰਡੀ 'ਚੋਂ ਸਬਜ਼ੀ ਖਰੀਦ ਕੇ ਉਹ ਵੇਚਦਾ ਅਤੇ ਚਲੋ ਉਹਦੇ ਘਰ ਵਾਲੀ ਵੀ ਉਹਦੀ ਮਦਦ ਕਰਦੀ ਹੈ ਅਤੇ ਹੌਲੀ ਹੌਲੀ ਉਹ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨਾ ਸ਼ੁਰੂ ਕਰਦੇ ਆ। ਹੌਲੀ ਹੌਲੀ ਕੰਮ ਦੀ ਜਾਂਚ ਆ ਜਾਂਦੀ ਆ। ਉਹ ਕਿਰਾਏ ਦੇ ਮਕਾਨ ਨੂੰ ਛੱਡ ਕੇ ਉਹ ਹੌਲੀ ਹੌਲੀ ਆਪਦਾ ਮਕਾਨ ਲੈ ਲੈਂਦਾ ਅਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਸਥਿਰ ਹੋ ਜਾਂਦੀ ਆ। ਇੱਕ ਦਿਨ ਉਹ ਮਤਲਬ ਸਬਜ਼ੀ ਵੇਚ ਕੇ ਆ ਰਿਹਾ ਹੁੰਦਾ। ਹੁਣ ਉਹ ਵੱਡੇ ਲੈਵਲ 'ਤੇ ਸਬਜ਼ੀ ਖਰੀਦਦਾ, ਸਬਜ਼ੀ ਵੇਚ ਕੇ ਆ ਰਿਹਾ ਹੁੰਦਾ ਅਤੇ ਰਸਤੇ ਦੇ ਵਿੱਚ ਉਹਨੂੰ ਉਹਦੇ ਭਰਾ ਭਰਜਾਈ ਭੀਖ ਮੰਗਦੇ ਦਿਸਦੇ ਆ।
ਜਿਹੜੇ ਭਰਾ ਭਰਜਾਈ ਨੇ ਆਪਣੇ ਮਾਂ ਪਿਓ ਨੂੰ ਘਰੋਂ ਕੱਢਿਆ, ਰਜੇਸ਼ ਨਾਲ ਧੋਖਾ ਕੀਤਾ, ਪਿੰਕੀ ਨਾਲ ਧੋਖਾ ਕੀਤਾ, ਉਹੀ ਪ੍ਰੋਪਰਟੀ ਜਿਹੜੀ ਉਹਨਾਂ ਨੇ ਹਥਿਆਈ, ਉਹ ਭੀਖ ਮੰਗ ਰਹੇ ਹੁੰਦੇ ਆ। ਅਤੇ ਫਿਰ ਉਹ ਉਹਨਾਂ ਦੇ ਕੋਲ ਖੜ੍ਹਦਾ, ਉਹਨਾਂ ਨੂੰ ਪੁੱਛਦਾ ਵੀ ਕੀ ਗੱਲ, ਤੁਸੀਂ ਭੀਖ ਕਿਉਂ ਮੰਗ ਰਹੇ ਹੋ? ਤਾਂ ਫਿਰ ਉਹਦਾ ਭਰਾ ਭਰਜਾਈ ਰੋਂਦੇ ਆ ਅਤੇ ਉਹ ਤੋਂ ਮਾਫੀ ਮੰਗਦੇ ਆ। ਉਹਨੂੰ ਕਹਿੰਦੇ ਆ ਕਿ ਜਿਹੜੀ ਔਲਾਦ ਲਈ ਅਸੀਂ ਤੇਰੇ ਨਾਲ ਠੱਗੀਆਂ ਕੀਤੀਆਂ, ਮਾਂ ਪਿਓ ਨਾਲ ਠੱਗੀਆਂ ਕੀਤੀਆਂ, ਉਹੀ ਸਾਡੇ ਨੌਜਵਾਨ ਮੁੰਡੇ ਦੋਨੋਂ ਸਾਨੂੰ ਕੁੱਟਦੇ ਮਾਰਦੇ ਆ, ਸਾਨੂੰ ਕੁਛ ਰੋਟੀ ਪਾਣੀ ਦਿੰਦੇ ਨਹੀਂ। ਸਾਰੀ ਪ੍ਰੋਪਰਟੀ ਆ ਜਿਹੜੀ ਉਹ ਉਹਨਾਂ ਨੇ ਆਪਦੇ ਨਾਮ ਕਰਵਾ ਲਈ ਆ, ਧੱਕੇ ਨਾਲ ਕਰਵਾ ਲਈ ਆ, ਮੁੜ ਕੇ ਸਾਨੂੰ ਘਰੋਂ ਕੱਢ ਦਿੱਤਾ। ਈਵਨ ਕਿ ਉਹ ਦੋਨੋਂ ਹਜੇ ਵਿਆਹੇ ਵੀ ਨਹੀਂ ਹੋਏ, ਉਹਨਾਂ ਨੇ ਹੁਣੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਤਾਂ ਫਿਰ ਜਿਹੜਾ ਰਜੇਸ਼ ਆ, ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲੋ। ਚਲੋ ਦੋਨਾਂ ਨੂੰ ਲੈ ਕੇ ਜਾਂਦਾ ਆਪਦੇ ਘਰ। ਪਿੰਕੀ ਆਪਣੇ ਜੇਠ ਜਠਾਣੀ ਨੂੰ ਵੇਖਦੀ ਆ ਅਤੇ ਉਹਦੇ ਮਾਂ ਪਿਓ ਵੇਖਦੇ ਆ। ਉਹ ਫਿਰ ਸਾਰੀ ਗੱਲ ਦੱਸਦਾ ਵੀ ਇਹਨਾਂ ਨਾਲ ਇੱਦਾਂ ਹੋਈ, ਅਤੇ ਉਹ ਦੋਨੋਂ ਜੀ ਪਿੰਕੀ ਤੋਂ ਅਤੇ ਆਪਣੇ ਮਾਤਾ ਪਿਤਾ ਤੋਂ ਮਾਫੀ ਮੰਗਦੇ ਆ, ਉਹਦੇ ਪੈਰਾਂ 'ਚ ਡਿੱਗ ਜਾਂਦੇ ਆ। ਅਤੇ ਉਸ ਤੋਂ ਬਾਅਦ ਪਿੰਕੀ ਕਹਿੰਦੀ ਹੈ ਕਿ ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ, ਕਿਉਂਕਿ ਮੈਂ ਛੋਟੀ ਹਾਂ। ਚਲੋ ਜੋ ਤੁਸੀਂ ਗਲਤੀ ਕੀਤੀ ਉਹਦੀ ਸਜ਼ਾ ਤੁਹਾਨੂੰ ਕੁਦਰਤ ਨੇ ਦੇ ਦਿੱਤੀ ਆ, ਮੈਂ ਕੌਣ ਹੁੰਦੀ ਹਾਂ ਮਾਫ ਕਰਨ ਵਾਲੀ। ਫਿਰ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਕਿ ਜੋ ਵੀ ਹੋਇਆ ਇਹਨਾਂ ਨਾਲ ਮਾੜਾ ਹੋਇਆ, ਜੋ ਇਹਨਾਂ ਨੇ ਆਪਣੇ ਨਾਲ ਕੀਤੀ ਉਦੋਂ ਦੁੱਗਣੀ ਸਜ਼ਾ ਇਹਨਾਂ ਨੂੰ ਮਿਲ ਗਈ, ਵੀ ਫਿਰ ਵੀ ਇਹ ਆਪਣੇ ਆ, ਇਹਨਾਂ ਨੂੰ ਕੋਈ ਕੰਮ ਲੱਭ ਕੇ ਦੇ। ਫਿਰ ਉਹੀ ਰਜੇਸ਼ ਆਪਣੇ ਭਰਾ ਨੂੰ ਆਪਣੇ ਨਾਲ ਕੰਮ 'ਤੇ ਲਾਉਂਦਾ ਅਤੇ ਉਹੀ ਭਰਜਾਈ ਜਿਹੜੀ ਕਿ ਰਜੇਸ਼ ਨੂੰ ਆਪਣੇ ਚੱਕਰ ਦੇ ਵਿੱਚ ਫਸਾ ਕੇ ਉਹਨੇ ਪਿੰਕੀ ਨੂੰ ਘਰੋਂ ਕੱਢਿਆ ਸੀ, ਸੱਸ ਸਹੁਰੇ ਨੂੰ ਕੱਢਿਆ ਸੀ, ਫਿਰ ਉਹਨਾਂ ਤੋਂ ਮਾਫੀ ਮੰਗਦੀ ਆ ਅਤੇ ਉਹਨਾਂ ਨੂੰ ਕਹਿੰਦੀ ਆ ਕਿ ਹਾਂ, ਮੈਂ ਗਲਤੀ ਕੀਤੀ ਆ, ਰਜੇਸ਼ ਦਾ ਕੋਈ ਕਸੂਰ ਨਹੀਂ ਸੀ, ਮੈਂ ਇਹਨੂੰ ਆਪਦੇ ਚੱਕਰ 'ਚ ਫਸਾਇਆ, ਮੈਂ ਮਤਲਬੀ ਨਿਕਲੀ, ਮੈਂ ਬਹੁਤ ਧੋਖੇਬਾਜ਼ ਨਿਕਲੀ, ਮੈਂ ਮਾਫੀ ਦੇ ਲਾਇਕ ਨਹੀਂ, ਪਰ ਮੈਨੂੰ ਮੇਰੀ ਕੀਤੇ ਦੀ ਸਜ਼ਾ ਮਿਲ ਗਈ ਆ। ਤਾਂ ਪਿੰਕੀ ਕਹਿੰਦੀ ਕਿ ਦੀਦੀ ਚਲੋ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋਇਆ, ਵੀ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੀ। ਅਤੇ ਫਿਰ ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਰਹੋ। ਕਹਿੰਦੀ ਵੀ ਨਹੀਂ, ਮੈਂ ਤੁਹਾਡੇ ਨਾਲ ਨਹੀਂ ਰਹੂੰਗੀ, ਅਸੀਂ ਆਪਦਾ ਮਕਾਨ ਅਲੱਗ ਲੈ ਕੇ ਰਹਾਂਗੇ, ਕਿਰਾਏ 'ਤੇ ਲਈਏ ਭਾਵੇਂ, ਅਸੀਂ ਤੁਹਾਡੀ ਲਾਈਫ ਦੇ ਵਿੱਚ ਦੁਬਾਰਾ ਨਹੀਂ ਆਵਾਂਗੇ। ਇੰਨਾ ਹੀ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ ਕੰਮ ਜੋਗੇ ਕੀਤਾ। ਫਿਰ ਰਜੇਸ਼ ਆਪਦੇ ਭਰਾ ਨੂੰ ਕੰਮ ਲੱਭ ਕੇ ਦਿੰਦਾ, ਉਹ ਕੰਮ ਕਰਦਾ ਅਤੇ ਉਹ ਇੱਕ ਅਲੱਗ ਕਮਰਾ ਕਿਰਾਏ 'ਤੇ ਲੈ ਕੇ ਰਹਿਣਾ ਸ਼ੁਰੂ ਕਰ ਦਿੰਦੇ ਹੈਗੇ, ਕਿਉਂਕਿ ਉਹਦੀ ਭਰਜਾਈ ਨੂੰ ਵੀ ਇਹ ਲੱਗਦਾ ਹੁੰਦਾ ਵੀ ਸਾਨੂੰ ਹੁਣ ਇਕੱਠੇ ਨਹੀਂ ਰਹਿਣਾ ਚਾਹੀਦਾ, ਵੀ ਜੋ ਅਸੀਂ ਗਲਤੀ ਕੀਤੀ ਆ, ਵੀ ਉਹ ਤੋਂ ਬਾਅਦ ਜੇ ਸਾਨੂੰ ਇਹਨਾਂ ਨੇ ਮਾਫ ਕਰਤਾ ਘਰਦਿਆਂ ਨੇ, ਤਾਂ ਸਾਨੂੰ ਇਸ ਤਰ੍ਹਾਂ ਨਹੀਂ ਰਹਿਣਾ ਚਾਹੀਦਾ। ਵੀ ਇਸ ਸਮਾਜ ਦੇ ਵਿੱਚ ਕੋਈ ਵੀ ਜਦੋਂ ਕਿਸੇ ਨਾਲ ਗਲਤ ਕਰਦਾ ਤਾਂ ਉਹਦੇ ਨਾਲ ਗਲਤ ਹੋਣਾ ਸੁਭਾਵਿਕ ਆ। ਇਸ ਕਰਕੇ ਕਦੇ ਵੀ ਕਿਸੇ ਦੇ ਪੈਸੇ 'ਤੇ, ਕਿਸੇ ਦੀ ਪ੍ਰੋਪਰਟੀ 'ਤੇ ਕਿਸੇ ਦਾ ਹੱਕ ਨਾ ਮਾਰੋ, ਕਿਸੇ ਦੇ ਪੈਸਿਆਂ ਦੇ ਲਾਲਚ ਕਰਕੇ ਉਹਦੇ ਨਾਲ ਰਿਸ਼ਤਾ ਨਾ ਜੋੜੋ ਅਤੇ ਪਵਿੱਤਰ ਰਿਸ਼ਤੇ ਜਿਹੜੇ ਜਿਹੜੇ ਸਾਡੇ ਪਰਿਵਾਰਕ ਰਿਸ਼ਤੇ ਹੁੰਦੇ ਆ, ਉਹਨਾਂ ਦੇ ਨਾਲ ਹਮੇਸ਼ਾ ਜੁੜੇ ਰਹੋ, ਰਿਸ਼ਤਿਆਂ ਦੇ ਵਿੱਚ ਇਮਾਨਦਾਰ ਰਹੋ।
ਕੀ ਤੁਹਾਨੂੰ ਇਹ ਕਹਾਣੀ ਪਸੰਦ ਆਈ? ਕੀ ਤੁਸੀਂ ਆਪਣੇ ਆਸੇ-ਪਾਸੇ ਇੱਦਾਂ ਦੀ ਕੋਈ ਘਟਨਾ ਵੇਖੀ ਆ ਜਿਹਦੇ ਵਿੱਚ ਕਿਸੇ ਪਰਿਵਾਰਕ ਮੈਂਬਰ ਨੇ ਆਪਣੇ ਦੂਜੇ ਭੈਣ ਭਰਾ ਨਾਲ ਠੱਗੀ ਮਾਰੀ ਹੋਵੇ ਤੇ ਉਹਦਾ ਫਲ ਉਹਨੂੰ ਮਿਲਿਆ ਹੋਵੇ? ਤੁਸੀਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਕਹਾਣੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੋ ਤਾਂ ਜ਼ਰੂਰ ਸਾਂਝੀ ਕਰਿਓ, ਆਪਾਂ ਆਪਣੇ ਚੈਨਲ 'ਤੇ ਜ਼ਰੂਰ ਸੁਣਾਵਾਂਗੇ। ਇਹਨਾਂ ਕਹਾਣੀਆਂ ਨੂੰ ਸੁਣਾਉਣ ਦਾ ਮਕਸਦ ਸਾਡੇ ਸਮਾਜ ਦੇ ਜਿਹੜੇ ਲੋਕ ਆ, ਜਿਹੜੇ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੂੰ ਭੁੱਲ ਕੇ ਸਵਾਰਥ ਦੇ ਰਾਹ ਤੁਰੇ ਆ, ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਥੋੜ੍ਹੀ ਬਹੁਤੀ ਮੱਤ ਆਵੇ, ਪਰ ਹਰ ਇੱਕ ਇਨਸਾਨ ਇਹ ਕਹਿੰਦਾ ਕਿ ਮੇਰੇ ਜਿੰਨਾ ਸਿਆਣਾ ਕੋਈ ਨਹੀਂ ਹੈਗਾ। ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਇਨਸਾਨ ਨੂੰ ਰਿਸ਼ਤਿਆਂ ਦੀ ਅਹਿਮੀਅਤ ਪਤਾ ਲੱਗਦੀ ਆ ਤਾਂ ਸ਼ਾਇਦ ਉਹਨੂੰ ਆਪਣੇ ਕੀਤੇ 'ਤੇ ਪਛਤਾਵਾ ਹੁੰਦਾ। ਪਹਿਲਾਂ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਰਿਸ਼ਤਿਆਂ ਦੇ ਵਿੱਚ ਬੇਈਮਾਨੀ ਨਾ ਰੱਖੀ ਜਾਵੇ। ਰਿਸ਼ਤਿਆਂ ਨੂੰ ਇਮਾਨਦਾਰੀ ਨਾਲ ਨਿਭਾਓ, ਤੁਸੀਂ ਵੀ ਖੁਸ਼ ਰਹੋਗੇ ਤੇ ਰਿਸ਼ਤੇ ਵੀ ਖੁਸ਼ ਰਹਿਣਗੇ। ਤੇ ਉਸ ਤੋਂ ਬਾਅਦ ਆਪਾਂ ਆਪਣੀ ਅੱਜ ਦੀ ਵੀਡੀਓ 'ਤੇ ਜੋ ਤੁਹਾਡੇ ਸਾਰਿਆਂ ਦੇ ਕਮੈਂਟ ਆਏ ਨੇ, ਉਹ ਮੈਂ ਰੀਡ ਕਰਦੀ ਹਾਂ, ਕਿਉਂਕਿ ਮੈਨੂੰ ਬੜੇ ਸੋਹਣੇ ਸੋਹਣੇ ਕਮੈਂਟ ਅੱਜ ਆਏ, ਸਾਰਿਆਂ ਨੇ ਆਪਣੇ ਬਾਰੇ ਦੱਸਿਆ। ਪਹਿਲਾ ਕਮੈਂਟ ਹੈ ਹਰਪਾਲ ਸੇਖੋਂ ਜੀ, ਬਹੁਤ ਵਧੀਆ ਕਹਾਣੀ ਸੀ ਭੈਣੇ, ਮੇਰਾ ਪਿੰਡ ਮੂਮ, ਜ਼ਿਲ੍ਹਾ ਬਰਨਾਲਾ। ਧੰਨਵਾਦ ਵੀਰੇ। ਅੱਗੇ ਰਣਜੀਤ ਕੌਰ ਜੀ ਨੇ ਲਿਖਿਆ, ਹਾਂਜੀ ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਤੁਸੀਂ ਮੇਰਾ ਨਾਮ ਬੋਲਿਆ, ਧੰਨਵਾਦ ਤੁਹਾਡਾ। ਜਦੋਂ ਆਪਣੀ ਵਜ੍ਹਾ ਨਾਲ ਕਿਸੇ ਦੇ ਚਿਹਰੇ 'ਤੇ ਸਮਾਈਲ ਆਉਂਦੀ ਆ ਤਾਂ ਇਹ ਗੱਲ ਬਹੁਤ ਖੁਸ਼ੀ ਦਿੰਦੀ ਆ। ਤੇ ਅੱਗੇ ਪਰਮਜੀਤ ਕੌਰ ਜੀ ਨੇ ਲਿਖਿਆ, ਸਾਦੇ ਰਿਹਾ ਕਰੋ ਬੱਚੇ, ਸਾਦਗੀ ਵਰਗੀ ਕੋਈ ਪਰਸਨੈਲਿਟੀ ਨਹੀਂ। ਇੱਕ ਗੱਲ ਦੱਸ, ਤੂੰ ਸਕੂਲ ਵਿੱਚ ਕੀ ਕਰਦੀ ਹੈ ਤੇ ਕੀ ਟਾਈਮਿੰਗ ਹੈ? ਹਾਂਜੀ, ਮੈਂ ਬਿਲਕੁਲ ਵੈਸੇ ਸਾਦੀ ਰਹਿਣੀ ਆ। ਸ਼ਾਇਦ ਕੱਲ੍ਹ ਮੈਂ ਵਾਲ ਖੁੱਲ੍ਹੇ ਛੱਡ ਲਏ, ਤੁਹਾਨੂੰ ਪਸੰਦ ਨਹੀਂ ਆਏ। ਵੈਸੇ ਮੈਨੂੰ ਇਹ ਲੱਗਦਾ ਸੀ, ਮੈਨੂੰ ਆਪਦੇ ਬਾਰੇ ਇਹ ਲੱਗਦਾ ਹੁੰਦਾ ਵੀ ਮੈਂ ਬਹੁਤੀ ਟੌਰ ਤਾਂ ਨਹੀਂ ਕੱਢਦੀ, ਕਦੇ ਕਦੇ ਥੋੜ੍ਹੀ ਜਿਹੀ ਲੁੱਕ ਚੇਂਜ ਕਰਨ ਨੂੰ ਹੈ ਨਾ ਜੀਅ ਕਰਿਆ ਆਉਂਦਾ, ਕਿਉਂਕਿ ਔਰਤਾਂ ਨੂੰ ਹੁੰਦਾ, ਆਪਾਂ ਨੂੰ ਹੁੰਦਾ ਹੀ ਆ। ਬਟ ਵੈਸੇ ਮੈਂ ਕੋਸ਼ਿਸ਼ ਕਰੂੰਗੀ ਤੁਹਾਡੀ ਗੱਲ ਮੰਨਣ ਦੀ ਕਿ ਮੈਂ ਵਾਲ ਖੁੱਲ੍ਹੇ ਨਾ ਛੱਡਾਂ। ਹਾਂਜੀ, ਸਕੂਲ ਦੇ ਵਿੱਚ ਮੈਂ ਟੀਚ ਕਰਦੀ ਹਾਂ, ਟੀਚਰ ਹਾਂ ਮੈਂ, ਅਤੇ ਟਾਈਮਿੰਗ ਹੈਗੀ ਆ ਮੇਰੀ, ਸਕੂਲ 8 ਵਜੇ ਲੱਗਦਾ ਅਤੇ 2 ਵਜੇ ਛੁੱਟੀ ਹੁੰਦੀ ਆ। ਅਤੇ ਜਿਹੜੀ ਇਹ ਸਟੋਰੀ ਆ ਉਹ ਮੈਂ ਇੱਕ ਦਿਨ ਪਹਿਲਾਂ ਰਿਕਾਰਡ ਕਰਕੇ ਰੱਖਦੀ ਹੁੰਦੀ ਹਾਂ, ਕਿਉਂਕਿ ਸਕੂਲ ਜਾਣਾ ਹੁੰਦਾ ਸਵੇਰੇ ਤਾਂ ਟਾਈਮ ਨਹੀਂ ਹੁੰਦਾ, ਇਸ ਕਰਕੇ ਰਾਤ ਨੂੰ ਮਤਲਬ ਸਕੂਲੋਂ ਆ ਕੇ ਮੈਂ ਆਪਣੇ ਚੈਨਲ ਦੇ ਕੰਮ ਕਰਦੀ ਹਾਂ ਅਤੇ ਅਪਲੋਡ ਕਰਕੇ ਰੱਖਦੀ ਹਾਂ, ਇਸ ਕਰਕੇ ਇਹ ਦਿਨੇ ਆਉਂਦੀ ਆ ਆਪਣੀ ਸਟੋਰੀ। ਅਤੇ ਅੱਗੇ ਹੈ ਕਰਮਜੀਤ ਕੌਰ ਜੀ, ਦੀਦੀ ਜੀ ਮੇਰੇ ਮੰਮੀ ਤੁਹਾਡੀਆਂ ਸਟੋਰੀਜ਼ ਸੁਣਦੇ ਨੇ, ਮੈਨੂੰ ਬਹੁਤ ਅੱਛੀ ਲੱਗੀ, ਹੁਣ ਮੈਂ ਵੀ ਸੁਣਨ ਲੱਗ ਗਈ ਹਾਂ। I am from Ambala. ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਤੁਹਾਡੇ ਪਿਆਰ ਸਤਿਕਾਰ ਦਾ ਕੋਈ ਮੁੱਲ ਨਹੀਂ ਹੈਗਾ, ਬਹੁਤ ਅਨਮੋਲ ਆ ਮੇਰੇ ਲਈ। ਅੱਗੇ ਗੁਰਮੁਖ ਸਿੰਘ ਜੀ, ਮੇਰਾ ਨਾਮ ਗੁਰਮੁਖ ਸਿੰਘ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਅੱਗੇ ਹੈ ਕਮੈਂਟ ਗਿਆਨ ਸਿੰਘ, ਵੈਰੀ ਗੁੱਡ ਜੀ। ਅੱਗੇ ਦੀਪ ਦੀਪ, ਬਹੁਤ ਵਧੀਆ ਲੱਗੀ ਵੀਡੀਓ। ਪ੍ਰਗਟ ਸਿੰਘ, ਇਹਨਾਂ ਨੇ ਇਮੋਜੀ ਭੇਜਿਆ, ਧੰਨਵਾਦ ਸਿਸਟਰ। ਅੱਗੇ ਮਨਜੀਤ ਕੌਰ ਪਟਿਆਲਾ, ਕਹਾਣੀ ਬਹੁਤ ਵਧੀਆ ਸੀ, ਧੰਨਵਾਦ ਜੀ। ਪਰਮਜੀਤ ਕੌਰ, ਜ਼ਿਲ੍ਹਾ ਅੰਬਾਲਾ, ਹਰਿਆਣਾ ਤੋਂ, ਕਹਾਣੀ ਬਹੁਤ ਵਧੀਆ ਲੱਗੀ ਬੇਟਾ, ਧੰਨਵਾਦ ਜੀ। ਅੱਗੇ ਨਿਸ਼ੂ ਗੁਰਪ੍ਰੀਤ, ਨਾਈਸ, ਧੰਨਵਾਦ ਜੀ। ਮੇਰਾ ਨਾਮ ਗੁਰਮੁਖ ਸਿੰਘ ਵਿਰਕ ਹੈ ਜੀ। ਇਹਨਾਂ ਨੇ ਹਿੰਦੀ 'ਚ ਲਿਖਿਆ, ਇਹ ਵੀ ਹਰਿਆਣੇ ਤੋਂ ਲੱਗਦੇ ਨੇ। ਧੰਨਵਾਦ ਜੀ ਤੁਹਾਡਾ, ਮੋਸਟ welcome ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਕਰਨਾਲ ਦਾ ਰਹਿਣ ਵਾਲਾ ਹਾਂ ਜੀ। ਹਿੰਦੀ ਦੇ ਵਿੱਚ ਲਿਖਿਆ ਤੁਸੀਂ, ਗੁਰਮੁਖ ਸਿੰਘ ਜੀ ਕਰਨਾਲ ਤੋਂ ਨੇ, ਠੀਕ ਆ ਜੀ। ਤੇ ਅੱਗੇ ਰਣਜੀਤ ਕੌਰ, ਬਹੁਤ ਵਧੀਆ ਕਹਾਣੀ ਹੈ ਭੈਣ ਜੀ, ਮੈਂ ਰਣਜੀਤ ਕੌਰ ਕਾਲੇ ਕੇ, ਜ਼ਿਲ੍ਹਾ ਮੋਗਾ ਤੋਂ। ਹਾਂਜੀ, ਤੁਸੀਂ ਪਹਿਲਾਂ ਵੀ ਦੱਸਿਆ ਸੀ, ਧੰਨਵਾਦ ਤੁਹਾਡਾ। ਪਰਮਜੀਤ ਕੌਰ, ਸਰਤਾਜ ਤੁਹਾਡਾ ਬੇਟਾ ਕੀ ਸਬਜੈਕਟ ਪੜ੍ਹ ਰਿਹਾ ਹੈ ਤੇ ਕਿਹੜੀ ਕਲਾਸ ਵਿੱਚ ਹੈ? ਮੇਰਾ ਬੇਟਾ ਪਲੱਸ 1 ਦੇ ਵਿੱਚ ਹੈ ਜੀ, ਉਹਨੂੰ ਮੈਡੀਕਲ ਸਬਜੈਕਟ ਉਹ ਕਰ ਰਿਹਾ ਗਾ। ਤੇ ਅੱਗੇ ਹਾਂ, ਉਹੀ ਕਮੈਂਟ ਦੁਬਾਰਾ ਆ ਗਿਆ ਤੁਹਾਡਾ। ਤੇ ਅੱਗੇ ਬਾਈ ਜੀ ਦੀ ਆਈਡੀ ਤੋਂ ਆਇਆ ਕਮੈਂਟ, ਬਹੁਤ ਵਧੀਆ ਕਹਾਣੀ ਹੈ ਜੀ, ਅਹਿਮਦਗੜ੍ਹ ਮੰਡੀ ਤੋਂ, ਧੰਨਵਾਦ ਵੀਰੇ। Nachhattar Waraich, this story is very nice, Nachhattar Singh Waraich, ਧੰਨਵਾਦ ਜੀ ਤੁਹਾਡਾ। ਪ੍ਰੀਤਮ ਸਿੰਘ, nice story. ਤੇ ਅੱਗੇ ਅਜੈਬ ਸਿੰਘ ਘਰਾਟ, ਇਹ ਮੇਰਾ ਵੀਰਾ ਪਹਿਲੇ ਦਿਨ ਤੋਂ ਹੀ ਮੇਰੇ ਨਾਲ ਜੁੜਿਆ ਹੋਇਆ। ਇਹਨਾਂ ਦਾ ਪਿੰਡ ਹੈ ਜੈਨਲ, ਜੈਨਲ ਜਾਂ ਜਨਾਲ, ਪਤਾ ਨਹੀਂ ਲੱਗ ਰਿਹਾ ਹਨਾ, JANAL। ਇਹਨਾਂ ਨੇ ਪਹਿਲਾਂ ਵੀ ਦੱਸਿਆ ਸੀ, ਪਰ ਮੈਂ ਇਹਨਾਂ ਦੇ ਪਿੰਡ ਦਾ ਨਾਮ ਭੁੱਲ ਜਾਂਦੀ ਹਾਂ। ਅੱਗੇ ਮਨਿੰਦਰ ਬੁੱਟਰ, I am from Amritsar. ਮੈਂ ਵੀ ਅੱਜ ਕੱਲ੍ਹ ਅੰਮ੍ਰਿਤਸਰ ਦੇ ਨੇੜੇ ਰਹਿਣੀ ਆ, ਮੈਂ ਝਬਾਲ ਰਹਿਣੀ ਆ ਤੇ ਉੱਥੇ ਹੀ ਮੈਂ ਜੋਬ ਕਰਦੀ ਹਾਂ। ਤੁਸੀਂ ਅੰਮ੍ਰਿਤਸਰ ਕਿਹੜੀ ਜਗ੍ਹਾ ਤੋਂ ਆ, ਜ਼ਰੂਰ ਦੱਸਿਓ। ਤੇ ਅੱਗੇ ਸਟੋਰੀ, ਇਹ ਸਟੋਰੀ @story, ਮਤਲਬ ਰਮਨ ਮੇਰੀ ਭੈਣ ਆ, ਮੇਰੀ ਫਰੈਂਡ ਵੀ ਆ, ਮੇਰੀਆਂ ਭੈਣਾਂ ਵਰਗੀ ਫਰੈਂਡ ਆ ਤੇ ਇਹ ਮੈਨੂੰ ਬੜਾ ਪਿਆਰ ਕਰਦੀ ਆ। ਇਹਨਾਂ ਦੀ ਬੇਟੀ ਆ, ਇਹਨਾਂ ਦੀ ਬੇਟੀ ਦਾ ਨਾਂ ਇਸ਼ਮੀਤ ਕੌਰ ਸੇਖੋਂ, ਜਿਹੜੀ ਕਿ ਮੇਰੀ ਧੀ ਵਿਚਾਰੀ 12-13 ਸਾਲ ਦੀ ਆ, ਪਰ ਉਹ ਚੱਲ ਫਿਰ ਨਹੀਂ ਸਕਦੀ, ਪਰ ਮੈਨੂੰ ਬੜਾ ਪਿਆਰ ਕਰਦੀ ਆ। ਕਈ ਵਾਰ ਜਦੋਂ ਮੈਂ ਕਮੈਂਟ ਪੜ੍ਹਦੀ ਹਾਂ ਤੇ ਉਹਦਾ ਕਮੈਂਟ ਨਾ ਆਇਆ ਹੋਵੇ ਤੇ ਮੇਰੇ ਤੋਂ ਨਾ ਬੋਲਿਆ ਜਾਵੇ ਨਾ ਨਾਮ, ਫਿਰ ਉਹ ਨਾਰਾਜ਼ ਹੁੰਦੀ ਆ ਮੇਰੇ ਨਾਲ। ਤੇ ਅਸ਼ਮੀਤ ਕੌਰ ਨੂੰ ਤੁਸੀਂ ਅਸ਼ਮੀਤ ਕੌਰ ਲਈ ਸਾਰੇ ਜਾਣੇ ਦੁਆ ਕਰਿਓ ਕਿ ਉਹ ਠੀਕ ਹੋ ਜੇ। ਵਿਚਾਰੀ ਮੰਜੇ 'ਤੇ ਬੈਠੀ ਆ, ਜਨਮ ਤੋਂ ਹੀ ਇੱਦਾਂ ਗੀ, ਪਰ ਪਿਆਰ ਬੜਾ ਕਰਦੀ ਆ, ਬੜੀ ਸਿਆਣੀ ਧੀ ਆ ਮੇਰੀ। ਹਰ ਇੱਕ ਦਾ ਜੀਅ ਕਰਦਾ ਹੈ ਨਾ ਕਿ ਅਸੀਂ ਇਸ ਦੁਨੀਆ 'ਤੇ ਆਏ ਹਾਂ ਤੇ ਇਸ ਦੁਨੀਆ ਨੂੰ ਵੇਖੀਏ, ਰੰਗ ਮਾਣੀਏ, ਪਰ ਕਈ ਵਾਰੀ ਦੁੱਖ ਹੁੰਦਾ ਜਿੰਨਾ ਚੀਜ਼ਾਂ ਅੱਗੇ, ਜਿੰਨਾ ਗੱਲਾਂ ਅੱਗੇ ਅਸੀਂ ਬੇਵੱਸ ਹੋਈਏ, ਕੁਛ ਕਰ ਨਾ ਸਕਦੇ ਹੋਈਏ, ਤੇ ਅਸੀਂ ਸਿਰਫ ਦੁਆ ਦੇ ਸਕਦੇ ਹਾਂ ਤੇ ਅਰਦਾਸ ਕਰ ਸਕਦੇ ਹਾਂ। ਤੇ ਮੇਰੀ ਧੀ ਇਸ਼ਮੀਤ ਕੌਰ ਸੇਖੋਂ ਲਈ ਤੁਸੀਂ ਸਾਰੇ ਜਾਣੇ ਅਰਦਾਸ ਕਰਿਓ। ਕਈ ਵਾਰੀ ਕਿਸੇ ਦੀ ਅਰਦਾਸ ਆ ਜਿਹੜੀ ਉਹ ਬਹੁਤ ਜਲਦੀ ਸੁਣੀ ਜਾਂਦੀ ਆ।
ਮੈਂ ਭਾਵੁਕ ਹੋ ਗਈ ਗੱਲ ਕਰਦੀ। ਚਲੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਮੇਰੇ ਲਈ ਇਹ ਬਹੁਤ ਅਨਮੋਲ ਆ ਅਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੁਸੀਂ ਇਸੇ ਤਰ੍ਹਾਂ ਹੱਸਦੇ ਵਸਦੇ ਰਹੋ ਅਤੇ ਸਾਡੇ ਨਾਲ ਜੁੜੇ ਰਹੋ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।